ਲੈ ਵੀ ਦੋਸਤੋ, ਪਹੁੰਚੇ ਹੋਏਗੇ ਆਪਾਂ ਸ਼ਹਿਰ ਬਰਨਾਲੇ ਦੇ ਵਿੱਚ ਟਾਈਫਾਈਡ ਕਲੀਨਿਕ ਦੇ ਉੱਪਰ। ਅੱਜ ਦੀ ਵੀਡੀਓ ਬਾਈ ਉਹਨਾਂ ਵੀਰਾਂ ਦੇ ਵਾਸਤੇ ਬਹੁਤ ਜ਼ਿਆਦਾ ਖਾਸ ਆ ਗਈ ਜਿਨ੍ਹਾਂ ਨੂੰ ਬਾਈ ਜੀ ਟਾਈਫਾਈਡ ਹੈਗਾ। ਸਾਲ, ਦੋ ਸਾਲ, ਚਾਰ ਸਾਲ, ਪੰਜ ਸਾਲ, ਦਸ ਸਾਲ, ਜਿੰਨਾ ਵੀ ਪੁਰਾਣਾ ਟਾਈਫਾਈਡ ਹੋਵੇ, ਤੁਸੀਂ ਬਹੁਤ ਘੱਟ ਖਰਚੇ ਦੇ ਵਿੱਚ ਤੇ ਕੁਝ ਕੁ ਦਿਨਾਂ ਦੇ ਵਿੱਚ ਤੁਸੀਂ ਠੀਕ ਕਰ ਸਕਦੇ ਹੋ। ਕਿਵੇਂ ਹੋਊਗਾ, ਕੀ ਗੱਲਬਾਤ ਆ, ਸਾਰੀ ਗੱਲਬਾਤ ਕਰ ਦਾਂਗੇ ਆਪਾਂ ਮੈਡਮ ਜੀ ਦੇ ਨਾਲ। ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਆਜੋ ਬਾਈ ਜੀ। ਮੈਡਮ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਮੈਡਮ ਜੀ?
ਵਧੀਆ ਜੀ, ਵਧੀਆ, ਠੀਕ ਠਾਕ ਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ ਟਾਈਫਾਈਡ ਦੀ ਇਹ ਦਵਾਈ ਦਿੰਦੇ ਨੂੰ ਜੀ?
ਸਾਨੂੰ ਵੀਹ ਪੱਚੀ ਸਾਲ ਹੋ ਗਏ ਦਵਾਈ ਦਿੰਦਿਆਂ।
ਵੀਹ ਪੱਚੀ ਸਾਲ ਹੋ ਗਏ। ਠੀਕ ਹੈ ਜੀ, ਲੰਮਾ ਟਾਈਮ ਹੋ ਗਿਆ ਨਾ ਫਿਰ ਤਾਂ ਜੀ।
ਹਾਂਜੀ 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 ਲੰਮਾ ਟਾਈਮ।
ਠੀਕ ਹੈ ਜੀ, ਕਾਫੀ ਆਏ ਹੋਣਗੇ ਮਰੀਜ਼ ਆਪਣੇ ਕੋਲ, ਠੀਕ ਹੋ ਕੇ ਗਏ ਹੋਣਗੇ ਜੀ।
ਹਾਂਜੀ, ਮਰੀਜ਼ ਤਾਂ ਆਈ ਜਾਂਦੇ ਆ, ਹਾਂਜੀ, ਵਾਧੂ ਆਉਂਦੇ ਆ। ਹਾਂ,
ਠੀਕ ਹੈ ਜੀ। ਹੁੰਦਾ ਕਿਉਂ ਆ ਜੀ ਇਹ ਟਾਈਫਾਈਡ ਜੀ?
ਇਹ ਹੁੰਦਾ ਜੀ ਜਿਵੇਂ ਕੱਲ ਜਿਵੇਂ ਆਪਣਾ ਬੁਖਾਰ ਹੋ ਗਿਆ, ਆਪਾਂ ਦਵਾਈ ਨਹੀਂ ਲੈਤੀ ਹੈਗੀ, ਆਪਾਂ ਗੌਰ ਨਹੀਂ ਕੀਤੀ ਹੈਗੀ, ਹੈ ਨਾ।
ਹਾਂਜੀ ਹਾਂਜੀ,
ਅਤੇ ਜਦੋਂ ਆਪਾਂ ਗੌਰ ਨਹੀਂ ਕਰਦੇ ਪੰਜ ਚਾਰ ਸਾਲ, ਆਪਾਂ ਪੰਜ ਚਾਰ ਦਿਨ ਗੋਲੀਆਂ ਲੈ ਲਈਆਂ ਬਸ, ਦਵਾਈ ਨਹੀਂ ਗੌਰ ਨਾਲ ਲਈ, ਤਾਂ ਇੰਨੇ ਦੇ ਵਿੱਚ ਜਿਹੜਾ ਟਾਈਫਾਈਡ ਦਾ ਵਾਇਰਸ ਹੁੰਦਾ ਉਹ ਵਧਣਾ ਸ਼ੁਰੂ ਹੋ ਜਾਂਦਾ, ਤਾਂ ਟਾਈਫਾਈਡ ਜ਼ਿਆਦਾ ਹੋਣ ਲੱਗ ਜਾਂਦਾ ਹੈਗਾ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂ, ਲੰਮਾ ਟਾਈਮ ਵੀ ਆ, ਕੋਈ ਸਾਲ ਦਾ, ਕੋਈ ਛੇ ਮਹੀਨਿਆਂ ਦਾ, ਕੋਈ ਕਿਵੇਂ ਠੀਕ ਹੋ ਗਿਆ ਫਿਰ ਦੁਬਾਰਾ ਹੋ ਗਿਆ।
ਲੰਮਾ ਟਾਈਮ ਵੀ ਹੁੰਦਾ ਹੁੰਦਾ ਜੀ, ਸਾਲ, ਦੋ ਸਾਲ, ਪੰਜ?
ਜਦੋਂ ਆਪਾਂ ਚੰਗੀ ਤਰ੍ਹਾਂ ਨਹੀਂ ਦਵਾਈ ਲੈਂਦੇ ਆ ਤਾਂ ਉਸ ਹਿਸਾਬ ਨਾਲ ਇਹ ਪ੍ਰੋਬਲਮ ਹੁੰਦੀਆਂ ਨੇ। ਹਾਂਜੀ,
ਪਤਾ ਕਿਵੇਂ ਲੱਗੂ ਵੀ ਆਪਾਂ ਨੂੰ ਟਾਈਫਾਈਡ ਹੋ ਗਿਆ ਜੀ?
ਇਹਦੇ ਵਿੱਚ ਇਹ ਆ ਵੀ ਹਲਕਾ ਫੁਲਕਾ ਬੁਖਾਰ ਹੋਣ ਲੱਗ ਜਾਂਦਾ, ਕਿਸੇ ਵੇਲੇ ਤੇਜ਼ ਵੀ ਹੋ ਜਾਂਦਾ, ਲੱਤਾਂ ਬਾਹਾਂ ਦਰਦ ਕਰਨੀਆਂ, ਸਿਰ ਦਰਦ ਕਰਨਾ, ਭੁੱਖ ਨਾ ਲੱਗਣੀ, ਕਿਸੇ ਵੇਲੇ ਪੇਟ ਦੇ ਵਿੱਚ ਦਰਦ ਹੋਣਾ, ਜੀ ਕੱਚਾ, ਥਕਾਵਟ, ਕਮਜ਼ੋਰੀ ਹੋਣੀ, ਪੈ ਰਹਿਣਾ ਵੀ ਕੰਮ ਕਰਨ ਨੂੰ ਜੀ ਨਾ ਕਰਨਾ, ਇਹ ਇਹਦੇ ਲੱਛਣ ਨੇ।
ਹੂੰ ਹੂੰ ਠੀਕ ਆ। ਹੂੰ ਠੀਕ। ਆਪਾਂ ਠੀਕ ਇਹਨੂੰ ਕਿਵੇਂ ਕਰਦੇ ਆ ਜੀ ਆਪਾਂ, ਇਹ ਦੱਸੋ ਪਹਿਲਾਂ ਜੀ।
ਇਹ ਦਵਾਈ ਦਿੰਦੇ ਆ ਜੀ ਪੇਸ਼ੈਂਟ ਨੂੰ, ਸਾਡੀ ਦਵਾਈ ਦੂਜੇ ਤੀਜੇ ਦਿਨ ਹੀ ਅਸਰ ਕਰਨੀ ਸ਼ੁਰੂ ਕਰ ਦਿੰਦੀ ਆ। ਜੇ ਜ਼ਿਆਦਾ ਪੁਰਾਣਾ ਟਾਈਮ ਹੁੰਦਾ ਗਾ ਟਾਈਫਾਈਡ ਨੂੰ ਤਾਂ ਅਸੀਂ ਜ਼ਿਆਦਾ ਟਾਈਮ ਦਵਾਈ ਥੋੜ੍ਹਾ ਜਿਹਾ ਖਵਾ ਦਿੰਦੇ ਹਾਂ, ਨਹੀਂ ਦਸ ਪੰਦਰਾਂ ਦਿਨਾਂ ਦੇ ਵਿੱਚ ਹੀ ਠੀਕ ਹੋ ਜਾਂਦਾ ਪੇਸ਼ੈਂਟ।
ਹਾਂਜੀ। ਬਾਰ-ਬਾਰ ਕਿਉਂ ਹੁੰਦਾ ਜੀ ਆਪਾਂ ਜੇ ਆਪਾਂ ਇਹਦੀ ਗੱਲ?
ਵਾਰ-ਵਾਰ ਤਾਂ ਇਹ ਹੁੰਦਾ ਜੀ ਜਦੋਂ ਆਪਾਂ ਦਵਾਈ ਵਿੱਚ ਵਿਚਾਲੇ ਛੱਡ ਦਿੰਦੇ ਹਾਂ। ਜੇ ਹੁਣ ਇੱਕ ਵਾਰੀ ਲੈ ਗਏ, ਦੋ ਵਾਰੀ ਮੁੜ ਕੇ ਗੌਰ ਨਹੀਂ ਕੀਤੀ, ਖਾਣ ਪੀਣ ਪ੍ਰਤੀ ਨਹੀਂ ਉਹਨਾਂ ਨੇ ਧਿਆਨ ਦਿੱਤਾ ਹੈਗਾ, ਪ੍ਰੋਪਰ ਦਵਾਈ ਨਹੀਂ ਲਈ, ਤਾਂ ਉਹ ਫਿਰ ਦੁਬਾਰਾ ਹੋ ਜਾਂਦਾ।
ਹੂੰ ਹੂੰ
ਜਿੰਨਾ ਕੁ ਠੀ ਠੀਕ ਹੁੰਦਾ ਗਾ, ਦਵਾਈ ਲਈ ਨਹੀਂ, ਉਨੇ ਫੇਰ ਵੱਧ ਜਾਂਦਾ ਕੰਮ।
ਠੀਕ ਹੈ। ਹਾਂਜੀ, ਠੀਕ ਆ, ਦੁਬਾਰਾ ਫੇਰ ਹੋ ਜਾਂਦਾ।
ਹਾਂ, ਦਵਾਈ ਤਾਂ ਪ੍ਰੋਪਰ ਲੈਣੀ ਪੈਂਦੀ ਹੈ, ਜੋ ਵਾਇਰਸ ਅੰਦਰੋਂ ਖਤਮ ਹੁੰਦਾ ਟਾਈਫਾਈਡ ਦਾ ਫੇਰ ਹੀ ਫਾਇਦਾ ਗਾ ਉਹਦਾ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਪਰਹੇਜ਼ ਕਿਵੇਂ ਰੱਖੀਏ ਅੱਗੇ ਜੀ?
ਪਰਹੇਜ਼ ਤਾਂ ਇਹੀ ਆ ਵੀ ਪ੍ਰੋਪਰ ਦਵਾਈ ਲਓ, ਖੱਟੀ ਤਲੀ ਚੀਜ਼ ਦਾ ਪਰਹੇਜ਼ ਰੱਖੋ, ਠੰਡਾ ਪਾਣੀ ਵਗੈਰਾ ਨਹੀਂ ਲੈਣਾ ਹੈਗਾ, ਬਸ ਖਾਣ ਪੀਣ ਪ੍ਰਤੀ ਹੁੰਦਾ ਗਾ, ਉਹ ਅਸੀਂ ਸਮਝਾ ਦਿੰਦੇ ਹਾਂ ਪੇਸ਼ੈਂਟ ਨੂੰ।
ਹੂੰ ਹੂੰ ਖਾਣ ਪੀਣ ਪ੍ਰਤੀ ਸਮਝਾ ਦਿੰਦਾ।
ਹਾਂ ਜ਼ਰੂਰ।
ਠੀਕ ਹੈ ਜੀ।
ਹਾਂ,
ਇਹ ਦਵਾਈ ਕਿਵੇਂ ਕੰਮ ਕਰਦੀ ਹੈਗੀ, ਕਿੰਨੇ ਟਾਈਮ ਦੇ ਵਿੱਚ ਆਪਾਂ ਇਹਨੂੰ ਠੀਕ ਕਰ ਦਾਂਗੇ?
ਠੀਕ ਤਾਂ ਪੇਸ਼ੈਂਟ ਦੇ ਅਕੋਰਡਿੰਗ ਆ, ਜਿਵੇਂ ਨਵਾਂ ਨਵਾਂ ਜਿਹਾ ਟਾਈਫਾਈਡ ਹੋਇਆ ਹੁੰਦਾ ਗਾ, ਥੋੜ੍ਹਾ ਟਾਈਮ ਹੋਇਆ ਹੁੰਦਾ, ਉਹ ਛੇਤੀ ਰਿਕਵਰ ਕਰ ਜਾਂਦਾ, ਜ਼ਿਆਦਾ ਪੁਰਾਣਾ ਹੁੰਦਾ ਤਾਂ ਥੋੜ੍ਹਾ ਟਾਈਮ ਲੈ ਲੈਂਦਾ ਗਾ ਬਸ।
ਹਾਂਜੀ, ਠੀਕ
ਹਾਂ,
ਠੀਕ ਹੈ ਜੀ। ਹੋਰ ਦਵਾਈ ਇਸ ਤੋਂ ਬਿਨਾਂ ਆਪਣੇ ਕੋਲ ਕਿਹੜੀ ਕਿਹੜੀ ਹੁੰਦੀ ਹੈ ਇਸ ਤੋਂ ਇਲਾਵਾ ਜੀ?
ਅਸੀਂ ਟਾਈਫਾਈਡ ਤੋਂ ਇਲਾਵਾ ਜਿਵੇਂ ਪੁਰਾਣਾ ਸਿਰ ਦਰਦ ਕਰਦਾ, ਜਿੰਨਾ ਮਰਜ਼ੀ ਪੰਦਰਾਂ ਸਾਲ ਵੀਹ ਸਾਲ ਪੁਰਾਣਾ ਹੋਇਆ, ਮਾਈਗ੍ਰੇਨ ਹੋਇਆ, ਹਾਂ, ਲੇਡੀਜ਼ ਕੋਈ ਵੀ ਪ੍ਰੋਬਲਮ ਹੈਗੀ ਆ, ਅਤੇ ਜਾਂ ਬਵਾਸੀਰ ਦੀ ਆ ਦਵਾਈ ਆ, ਹਾਂ, ਇਹਦੀ ਦਵਾਈ ਪ੍ਰੋਪਰ ਦਿੰਦੇ ਹਾਂ ਅਸੀਂ।
ਠੀਕ ਹੈ, ਮਾਈਗ੍ਰੇਨ ਹੋ ਗਈ ਜੀ। ਹੂੰ ਬਵਾਸੀਰ ਦੀ ਹੈ। ਠੀਕ ਹੈ ਜੀ।
ਹਾਂ
ਇਹ ਸਾਰੀਆਂ ਦਵਾਈਆਂ ਯਾਨੀ ਕਿ ਆਪਣੇ ਕੋਲ ਆਪਾਂ ਇੱਥੇ ਆ ਕੇ ਲੈ ਕੇ ਜਾ ਸਕਦੇ ਆਂਗੇ।
ਹਾਂ, ਸਾਰੀਆਂ ਦਵਾਈਆਂ ਦਿੰਦੇ ਹਾਂਜੀ।
ਮੈਡਮ ਜੀ, ਐਂਡ ਵਾਲੀ ਗੱਲ ਆ ਵੀ ਇਹ ਜਿਹੜੀ ਦਵਾਈ ਹੈ ਬਾਹਰ ਭੇਜ ਦੋਗੇ ਜਾਂ ਫਿਰ ਆਪਾਂ ਨੂੰ ਇੱਥੇ ਆਉਣਾ ਪਊਗਾ ਜੀ?
ਕੀ ਗੱਲਬਾਤ ਹੁੰਦੀ ਹੈ ਜੀ?
ਹਾਂ ਜੀ, ਪੇਸ਼ੈਂਟ ਸਾਨੂੰ ਫੋਨ 'ਤੇ ਗੱਲ ਕਰਕੇ ਸ- ਦੱਸ ਸਕਦਾ ਵੀ ਸਾਨੂੰ ਕੀ ਪ੍ਰੋਬਲਮ ਆ, ਅਸੀਂ ਬਾਹਰੋਂ ਹੀ ਦਵਾਈ ਭੇਜ ਦਿੰਦੇ ਹਾਂ, ਭੇਜਦੇ ਵੀ ਹੈਗੇ ਆ।
ਠੀਕ, ਭੇਜਦੇ ਵੀ ਹੈਗੇ ਹੋ।
ਹਾਂ, ਸਪੀਡ ਪੋਸਟ ਕਰ ਦਿੰਦੇ ਹਾਂ ਕੋਰੀਅਰ।
ਠੀਕ ਹੈ ਜੀ, ਵਧੀਆ ਰਿਜ਼ਲਟ ਆ ਰਿਹਾ ਪੇਸ਼ੈਂਟਾਂ ਨੂੰ ਆਪਣੇ ਨੂੰ ਜੀ?
ਹਾਂ। ਹਾਂਜੀ ਹਾਂਜੀ, ਵਧੀਆ ਜੀ, ਵਧੀਆ ਆ ਰਿਹਾ।
ਠੀਕ ਹੈ ਜੀ। ਆਈਏ ਕਿੱਥੇ ਆਪਾਂ ਜੀ, ਐਡਰੈਸ ਕੀ ਹੈ ਆਪਣਾ ਜੀ?
ਸਾਡੀ ਲੋਕੇਸ਼ਨ ਹੈਗੀ ਆ ਜੀ ਤਰਕਸ਼ੀਲ ਚੌਂਕ ਤੇ ਬਾਜਾਖਾਨਾ ਚੌਂਕ ਦੇ ਵਿਚਕਾਰ, ਗਰਗ ਟਾਈਫਾਈਡ ਕਲੀਨਿਕ, ਨੇੜੇ ਟਰੈਕਟਰਾਂ ਦੀ ਮੰਡੀ।
ਹਾਂਜੀ, ਠੀਕ ਹੈ ਜੀ। ਨਹੀਂ ਟਰੈਕਟਰ ਮੰਡੀ।
ਹਾਂ, ਕੰਟੈਕਟ ਨੰਬਰ ਸਾਡਾ ਹੈਗਾ ਹੀ ਆ।
ਲੈ ਵੀ ਲੈ ਵੀ ਮਿੱਤਰੋ, ਆ ਜਾਓ। ਜੇ ਕਿਸੇ ਵੀ ਮੇਰੇ ਵੀਰ ਨੂੰ, ਭੈਣ ਨੂੰ ਪੁਰਾਣਾ ਕੋਈ ਟਾਈਫਾਈਡ ਹੈਗਾ ਤਾਂ ਤੁਸੀਂ ਸਿਰਫ ਦਸ ਔਰ ਪੰਦਰਾਂ ਦਿਨਾਂ ਦੇ ਵਿੱਚ ਉਹਨੂੰ ਠੀਕ ਕਰ ਸਕਦੇ ਹੋ। ਬਾਕੀ ਬਾਈ ਜੀ ਨੰਬਰ ਹੈਗਾ ਸਕਰੀਨ ਦੇ ਉੱਪਰ, ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਧੰਨਵਾਦ।